ਆਓ ਆਓ ਗੁਰੂ ਪਿਆਰਿਓ, ਜੋ ਚਿਰਾਂ ਤੋਂ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਮੋਹਿਤ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਆਪਾਂ ਚਿਰਾਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਉਹਨਾਂ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਮੁਕਤ ਹੋ ਜਾਈਏ, ਜਮਾਂ ਦੀ ਮਾਰ ਤੋਂ ਵੀ ਬਚ ਸਕੀਏ। ਅੱਜ ਉਹ ਚੁਰਾਸੀ ਲੱਖ ਜੂਨਾਂ ਆਪਾਂ ਸੁਣਦੇ ਦੇਖਦੇ ਆ ਰਹੇ ਹਾਂ, ਇਹਨਾਂ ਤੋਂ ਵੀ ਆਪਾਂ ਨੂੰ ਛੁਟਕਾਰਾ ਮਿਲ ਜਾਵੇ। ਭਾਵੇਂ ਖੇਡ ਬਹੁਤ ਲੰਮੀ ਹੈ ਪਿਆਰਿਓ, ਕਿਉਂ ਕਿ ਬਹੁਤ ਜਨਮ ਹੋ ਗਏ, ਕਰੋੜਾਂ ਜਨਮਾਂ ਦੇ ਹਿਸਾਬ ਨਾਲ ਸਾਡਾ ਜੀਵਨ ਚੱਲਦਾ ਰਿਹਾ। ਅਸੀਂ ਸਿਰਫ ਇੱਥੇ ਗੱਲ ਤੇ ਥੋੜ੍ਹਾ ਜਿਹਾ ਰੁਕੇ ਹੋਏ ਹਾਂ ਕਿ ਇਹ ਜਨਮ ਹੀ ਸਾਡਾ ਪਹਿਲਾ ਜਨਮ ਹੈ। ਨਹੀਂ ਪਿਆਰਿਓ, ਪਤਾ ਨਹੀਂ ਕਰੋੜਾਂ ਜਨਮਾਂ ਤੋਂ ਸਾਡਾ ਜੀਵਨ ਚੱਲਿਆ ਹੈ। ਸਰੀਰ ਸਾਡਾ ਉਮਰ ਭੋਗਦਾ ਹੈ, ਮਰ ਜਾਂਦਾ ਹੈ, ਸੰਸਾਰ ਤੋਂ ਚਲੇ ਜਾਂਦੇ ਹਾਂ।
ਦੁਬਾਰੇ ਦੁਬਾਰੇ ਅਸੀਂ ਕਿਸੇ ਨਾ ਕਿਸੇ ਜੂਨੀ ਵਿੱਚ ਫਿਰ ਮੁੜ ਕੇ ਆ ਜਾਂਦੇ ਹਾਂ। ਇਸੇ ਹੀ ਮਾਤ ਲੋਕ ਦੇ ਵਿੱਚ ਸਾਡਾ ਮਰਨ ਦਾ ਜਨਮ ਦਾ ਜਿਹੜਾ ਚੱਕਰ ਹੈ ਨਾ, ਉਹ ਘੁੰਮਦਾ ਰਹਿੰਦਾ ਹੈ। ਕਦੇ ਮਰ ਗਏ, ਫਿਰ ਜੰਮ ਪਏ, ਫਿਰ ਜੰਮ ਪਏ, ਫਿਰ ਮਰ ਗਏ। ਬਸ ਸਿਲਸਿਲਾ, ਇੱਕ ਸਰੀਰ ਬਦਲਦਾ ਕੇਵਲ, ਆਤਮਾ ਨਹੀਂ ਬਦਲਦੀ। ਆਤਮਾ ਇੱਕ ਹੀ ਹੈ। ਸਰੀਰ ਮਰਦਾ ਜੰਮਦਾ ਹੈ, ਬਦਲਦਾ ਹੈ। ਕਦੇ ਪਸ਼ੂਆਂ ਦਾ ਮਿਲ ਗਿਆ ਸਰੀਰ, ਕਦੇ ਪੰਛੀਆਂ ਦਾ ਮਿਲ ਗਿਆ, ਕਦੇ ਕੀੜਿਆਂ ਮਕੌੜਿਆਂ ਦਾ ਮਿਲ ਗਿਆ। ਆ ਚੁਰਾਸੀ ਲੱਖ ਜੂਨ ਭੋਗ ਕੇ ਪਿਆਰੋ ਫੇਰ ਸਾਨੂੰ ਕਿਤੇ ਇਹ ਅਮੋਲਕ ਜਨਮ ਜਿਹੜਾ ਸਾਨੂੰ ਮਿਲਿਆ ਹੈ, ਮਨੁੱਖਾ ਜਨਮ, ਬਹੁਤ ਮੁਸ਼ਕਲ ਦੇ ਨਾਲ ਮਿਲਿਆ ਹੈ, ਬਹੁਤ ਜ਼ਿਆਦਾ ਮੁਸ਼ਕਲ ਦੇ ਨਾਲ ਮਿਲਿਆ। ਔਰ ਕਈ ਵਾਰ ਮਿਲਿਆ, ਫਿਰ ਇੱਕ ਵਾਰ ਨਹੀਂ ਮਿਲਿਆ, ਕਈ ਵਾਰ ਮਿਲਿਆ, ਤੇ ਕਈ ਵਾਰ ਹੀ ਅਸੀਂ ਇਸ ਜਨਮ ਨੂੰ ਬਰਬਾਦ ਕਰ ਲਿਆ ਮਿੱਟੀ ਵਿੱਚ। ਇੱਕ ਭਗਤ ਫਰੀਦ ਰਵਿਦਾਸ ਸਾਹਿਬ ਨੇ ਸਾਨੂੰ ਇੱਕ ਬਹੁਤ ਸੋਹਣੀ ਸੇਧ ਦਿੱਤੀ ਜੀਵਨ ਦੀ। ਸ਼ਬਦ ਭਾਵੇਂ ਉਹ ਕਬੀਰ ਸਾਹਿਬ ਦਾ ਹੈ, ਪਰ ਜੋ ਬੋਲਿਆ ਰਵਿਦਾਸ ਸਾਹਿਬ ਨੇ ਸੀ ਨਾ, ਉਹਨੂੰ ਦੁਹਰਾਇਆ ਉਹਨਾਂ ਨੇ। ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸੱਚ ਭਾਖੇ ਰਵਿਦਾਸ। ਕਹਿੰਦੇ ਇਹ ਹੀਰੇ ਹੀਰਾ ਜਨਮ ਮਿਲਿਆ ਸਾਨੂੰ, ਹੀਰਾ ਜਨਮ, ਮਨੁੱਖਾ ਜਨਮ, ਹੀਰਾ ਜਨਮ ਮਿਲਿਆ। ਇਹਨੂੰ ਅਸੀਂ ਕੌਡੀਆਂ ਦੇ ਭਾਅ ਵੇਚ ਕੇ ਵੇਚ ਕੇ, ਜਾਂ ਇੱਦਾਂ ਕਹਿ ਲਈਏ ਕਿ ਰੇਤਾ ਵਿੱਚ ਇਸ ਹੀਰੇ ਨੂੰ ਗਵਾ ਕੇ ਤੇ ਫਿਰ ਹੱਥ ਝਾੜ ਕੇ ਸੰਸਾਰ ਤੋਂ ਚਲੇ ਜਾਂਦੇ ਹਾਂ। ਤੇ ਕਿਉਂ ਜਾਂਦੇ ਹਾਂ ਹੱਥ ਝਾੜ ਕੇ? ਕਿ ਆਮ ਆਮ ਅਸੀਂ ਦੁਨਿਆਵੀ ਚੀਜ਼ਾਂ ਹੀ ਮੰਗਦੇ ਰਹਿੰਦੇ ਮਾਲਕ ਦੇ ਕੋਲੋਂ। ਸਾਨੂੰ ਪਾਤਸ਼ਾਹ ਜੀ ਆਹ ਦੇ ਦਿਓ, ਆਹ ਦੇ ਦਿਓ, ਸਾਨੂੰ ਉਹ ਦੇ ਦਿਓ। ਬਸ ਇਹਨਾਂ ਮੰਗਾਂ ਵਿੱਚ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ, ਮੰਗਣੋਂ ਅਸੀਂ ਨਹੀਂ ਹਟਦੇ। ਪਾਤਸ਼ਾਹ ਸਾਨੂੰ ਧੰਨ ਗੁਰੂ ਨਾਨਕ ਸਾਹਿਬ ਜੀ ਜੀਵਨ ਦੀ ਸੇਧ ਦੇਣ ਵਾਸਤੇ ਸੰਸਾਰ ਤੇ ਆਏ। ਉਹ ਇਹੋ ਜਿਹਾ ਅੰਤਰੀਵ ਗਿਆਨ ਉਹਨਾਂ ਨੇ ਬਖਸ਼ਿਆ ਜਿਹੜਾ ਕਿਸੇ ਵੀ ਰਹਿਬਰ ਨੇ, ਅਵਤਾਰ ਨੇ ਨਹੀਂ ਬਖਸ਼ਿਆ। ਤਾਂ ਹੀ ਅਸੀਂ ਨੂੰ ਕਹਿੰਦੇ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੋਂ ਵੱਡਾ, ਭਾਵੇਂ ਸਭ ਪੀਰ ਪੈਗੰਬਰ ਨਬੀ, ਔਲੀਏ, ਅਵਤਾਰ ਸਭ ਸਤਿਕਾਰਯੋਗ ਨੇ, ਕਿਉਂਕਿ ਬਹੁਤ ਤਾਕਤਾਂ ਲੈ ਕੇ ਮਾਲਕ ਦੇ ਕੋਲੋਂ ਸੰਸਾਰ ਵਿੱਚ ਆਏ। ਜਿੰਨਾ ਕੁ ਹੋ ਸਕਿਆ ਉਹਨਾਂ ਸੰਸਾਰ ਦੇ ਜੀਵਾਂ ਨੂੰ ਸੇਧ ਦਿੱਤੀ। ਪਰ ਜੋ ਨਾਨਕ ਗੁਰੂ ਨਾਨਕ ਸਾਹਿਬ ਨੇ ਖੁਦ ਖੁਦਾ ਨੇ ਸੰਸਾਰ ਦੇ ਜੀਵਾਂ ਨੂੰ ਸੇਧ ਦਿੱਤੀ, ਇਹੋ ਜਿਹੇ ਭਰਮ ਭੁਲੇਖੇ ਸਾਡੇ ਜੀਵਨ ਦੇ ਕੱਢੇ, ਉਹ ਕਿਸੇ ਵੀ ਰਹਿਬਰ ਨੇ, ਕਿਸੇ ਵੀ ਅਵਤਾਰ ਦੇ ਨਹੀਂ ਕੱਢੇ। ਤਾਂ ਕਰਕੇ ਉਹਨੂੰ ਸਭ ਤੋਂ ਵੱਡਾ ਕਿਹਾ ਜਾਂਦਾ। ਦੇਖੋ, ਹੁਣ ਆਪਾਂ ਕੱਲ੍ਹ ਵਿਚਾਰ ਬੰਦ ਕੀਤੀ ਸੀਗੀ ਉਹਨਾਂ ਦੇ ਪੜ੍ਹਾਈ ਦੀ। ਸੱਤ ਸੱਤ ਸੌ ਸੱਤ ਤੋਂ ਲੈ ਕੇ ਤੇਰਾਂ ਸਾਲ ਤੱਕ ਉਹਨਾਂ ਨੇ ਵਿੱਦਿਆ ਪ੍ਰਾਪਤ ਕੀਤੀ ਦੁਨਿਆਵੀ ਤੌਰ ਤੇ, ਕਿਉਂਕਿ ਸੰਸਾਰ ਦੀ ਰੀਤੀ ਨੂੰ ਪੂਰਾ ਕੀਤਾ ਉਹਨਾਂ ਨੇ ਕੇਵਲ। ਉਹ ਤਾਂ ਖੁਦ ਖੁਦਾ ਸੀ, ਸਭ ਪੜ੍ਹਾਈਆਂ, ਸਾਰੀ ਵਿੱਦਿਆ ਤੇ ਉਹਨਾਂ ਦੇ ਕੋਲੋਂ ਆਉਂਦੀ ਸੀਗੀ। ਉਹਨਾਂ ਨੂੰ ਵਿੱਦਿਆ ਪੜ੍ਹਾਉਣ ਵਾਲਾ ਕੌਣ ਸੀਗਾ? ਉਸ ਵਿੱਦਿਆ ਦਾ ਵੀ ਜਿਹੜੀ ਆਈ ਸੀ ਵਿੱਦਿਆ ਤੇ ਗਾਂਹ ਸਾਡੇ ਤੱਕ ਪਹੁੰਚੀ ਵਿੱਦਿਆ, ਉਸ ਵਿੱਦਿਆ ਵਿੱਚ ਜੰਜਾਲ ਭਰੇ ਹੋਏ ਸੀ। ਭਾਵ ਉਹਨਾਂ ਉਸ ਵਿੱਦਿਆ ਨਾਲ ਅਸੀਂ ਸੰਸਾਰ ਵਿੱਚ ਫਸੇ ਹੋਏ ਸਾਂ। ਫਸੇ ਕਿਸ ਤਰ੍ਹਾਂ ਸਾਂ? ਜਿਵੇਂ ਜਿਵੇਂ ਵਿੱਦਿਆ ਪੜ੍ਹੀ ਗਿਆ, ਤਿਵੇਂ ਤਿਵੇਂ ਮਨ ਦਾ ਚੰਚਲ ਹੁੰਦਾ ਗਿਆ। ਵਿੱਦਿਆ ਸੀ ਪਰਉਪਕਾਰੀ, ਪਰਉਪਕਾਰ ਕਰਨ ਵਾਲੀ ਵਿੱਦਿਆ, ਪਰ ਵਿੱਦਿਆ ਚਲੇ ਗਈ ਲੈ ਕੇ ਸਾਨੂੰ ਸ਼ੈਤਾਨ ਵਾਲੇ ਪਾਸੇ ਨੂੰ। ਆਪਾਂ ਵਿਚਾਰ ਪਹਿਲਾਂ ਵੀ ਕਈ ਵਾਰ ਕੀਤੀ ਆ ਕਿ ਜਿੰਨਾ ਸੰਸਾਰ ਦਾ ਪੜ੍ਹਿਆ ਲਿਖਿਆ ਨੇ ਨੁਕਸਾਨ ਕੀਤਾ ਨਾ, ਉਹਨਾਂ ਅਨਪੜ੍ਹਾਂ ਨੇ ਨਹੀਂ ਕੀਤਾ, ਕਿਉਂਕਿ ਵਿੱਦਿਆ ਪੜ੍ਹਨ ਦੇ ਨਾਲ ਜਿਹੜਾ ਸੀ ਮਨ ਅਰ ਤਨ ਤਨ ਬੁੱਧੀ ਜਿਹੜੀ ਸੀ ਉਹ ਸਾਡੀ ਚੰਚਲ ਹੋ ਗਈ, ਸਾਨੂੰ ਮੌਤ ਦੇ ਮੂੰਹ ਦੇ ਅੱਗੇ ਧਕੇਲ ਦਿੱਤਾ, ਮੌਤ ਦੇ ਮੂੰਹ ਦੇ ਅੱਗੇ ਕਰ ਦਿੱਤਾ ਵਿੱਦਿਆ ਨੇ। ਕਰਦਾ ਸੀ ਵਿੱਦਿਆ ਨੇ ਪਰਉਪਕਾਰ। ਪਾਤਸ਼ਾਹ ਨੇ ਬਸ ਇਹੋ ਹੀ ਗੱਲ ਸਮਝਾਈ ਵਿੱਦਿਆ ਵਿੱਚ, ਜਿੰਨੇ ਮਾਸਟਰਾਂ ਕੋਲ ਪੜ੍ਹੇ ਹੋ, ਪੰਡਤ ਗੋਪਾਲ ਦਾਸ ਕੋਲ ਪੜ੍ਹੇ, ਕੁਤਬ ਕੁਤਬਦੀਨ ਕੋਲੋਂ ਪੜ੍ਹੇ, ਬ੍ਰਿਜ ਲਾਲ ਕੋਲੋਂ ਪੜ੍ਹੇ, ਹਿੰਦੀ ਪੜ੍ਹੇ, ਸੰਸਕ੍ਰਿਤ ਪੜ੍ਹੇ, ਫਾਰਸੀ ਪੜ੍ਹੇ, ਪਾਤਸ਼ਾਹ ਨੇ ਸਾਰਿਆਂ ਨੂੰ ਇੱਕੋ ਹੀ ਗੱਲ ਸਮਝਾਈ ਕਿ ਇਹ ਵਿੱਦਿਆ ਜਿਹੜੀ ਆ ਸਾਡਾ ਮਨ ਸ਼ੈਤਾਨ ਬਣਾਉਂਦੀ ਹੈ, ਤੇ ਬਣ ਗਿਆ, ਇਹਦੇ ਵਿੱਚ ਕੋਈ ਗੱਲ ਨਹੀਂ। ਪਾਤਸ਼ਾਹ ਜੇਤਾ ਪੜ੍ਹਿਆ ਤੇਤਾ ਕੜਿਆ, ਜਿੰਨਾ ਜ਼ਿਆਦਾ ਪੜ੍ਹੀ ਜਾਂਦਾ ਨਾ ਇਨਸਾਨ, ਉਹਨਾਂ ਵਹਿਮਾਂ ਭਰਮਾਂ ਵਿੱਚ, ਬੰਧਨਾਂ ਵਿੱਚ ਵੱਝਦਾ ਜਾ ਰਿਹਾ, ਰਾਤ ਦਿਨ ਵੱਝਦਾ ਰਿਹਾ ਜਾ ਰਿਹਾ।
ਇਹੋ ਪੰਡਤ ਗੋਪਾਲ ਦਾਸ ਨੂੰ ਗੱਲ ਕਹੀ, ਇਹੋ ਹੀ ਗੱਲ ਬ੍ਰਿਜ ਲਾਲ ਨੂੰ ਕਹੀ, ਇਹੋ ਗੱਲ ਕੁਤਬਦੀਨ ਨੂੰ, ਫਾਰਸੀ ਦੇ ਉਸਤਾਦ ਨੇ ਆਪ ਨੂੰ ਕਹੀ ਇਹਨਾਂ ਨੇ। ਖੈਰ ਚਲੋ, ਸਮਾਂ ਬੀਤਿਆ, ਵਿੱਦਿਆ ਪੂਰੀ ਹੋਈ, ਉਮਰ ਅੱਜ ਹੋ ਗਈ ਪਿਆਰਿਓ ਧੰਨ ਗੁਰੂ ਨਾਨਕ ਸਾਹਿਬ ਦੀ ਨੌ ਸਾਲ ਦੀ। ਤੇ ਹਰ ਧਰਮ ਵਿੱਚ ਬੱਚੇ ਨੂੰ ਪ੍ਰਵੇਸ਼ ਕੀਤਾ ਜਾਂਦਾ ਹੈ। ਕਿਸੇ ਧਰਮ ਵਿੱਚ ਪੈਦਾ ਹੁੰਦਾ ਬੱਚਾ, ਉਹਨੂੰ ਧਰਮ ਦਾ ਪਾਂਧੀ ਬਣਾਇਆ ਜਾਂਦਾ ਹੈ, ਪੰਥ ਧਰਮ ਵਾਲਾ ਬਣਾਇਆ ਜਾਂਦਾ। ਜਿਹਦਾ ਸਿੱਖ ਦੇ ਘਰੇ ਬੱਚਾ ਪੈਦਾ ਹੋਇਆ ਤੇ ਉਹਨੂੰ ਆਪਣੀ ਰੀਤੀ ਦੇ ਨਾਲ ਅੰਮ੍ਰਿਤ ਛਕਾਇਆ ਗਿਆ।